ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਨ ਸਿੰਘ, ਜਥੇਦਾਰ ਦੁਆਬਾ ਜੋਨ ਬੁੱਢਾ ਦਲ। ਮੈਂ ਸਾਰੇ ਦਲਾਂ ਪੰਥਾਂ ਦੇ ਆਪਣੇ ਸਿੰਘਾਂ ਨੂੰ, ਜਿੰਨੇ ਵੀ ਸਾਡੇ ਵੀਰ ਆ, ਉਹਨਾਂ ਨੂੰ ਇੱਕ ਬੇਨਤੀ ਕਰਨ ਵਾਸਤੇ ਮੈਂ ਇਹ ਵੀਡੀਓ ਬਣਾ ਰਿਹਾ ਆ ਵੀ ਕੁਝ ਦਿਨ ਪਹਿਲਾਂ ਗੁਲਾਬ ਸਿੰਘ ਨੇ ਅਨਮੋਲ ਕਵਾਤਰਾ ਨਾਲ ਇੱਕ ਬ੍ਰੌਡਕਾਸਟ ਕੀਤਾ ਸੀਗਾ, ਜਿਹਦੇ ਵਿੱਚ ਉਹਨੇ ਨਿਹੰਗ ਸਿੰਘਾਂ ਦੇ ਉੱਪਰ ਉਂਗਲੀ ਚੱਕੀ। ਉਹਨੇ ਕਿਹਾ ਵੀ ਕਿੰਨੇ ਤਰ੍ਹਾਂ ਦੇ ਨਿਹੰਗ ਸਿੰਘ ਹੁੰਦੇ ਆ। ਪਲੱਸ ਉਹਨੇ ਕਿਹਾ ਵੀ ਗਿੱਪੀ ਦੀ ਅਕਾਲ ਮੂਵੀ ਦੇ ਵਿੱਚ ਗਿੱਪੀ ਹੁਣੀ ਸਵੇਰੇ ਟੈਚੀ ਭਰਦੇ ਸੀ ਤੇ ਉਹ ਵੰਡਦੇ ਸੀ ਤੇ ਨਾਲੇ ਪੁੱਛਦੇ ਸੀ ਵੀ ਨਿਹੰਗ ਸਿੰਘ ਕਿੰਨੇ ਤਰ੍ਹਾਂ ਦੇ ਆ। ਸਿੱਧਾ ਸਿੱਧਾ ਉਹਨੇ ਬਾਣੇ ਵਾਲੇ ਸਿੰਘਾਂ ਨੂੰ ਇਹ ਗੱਲ ਕਹੀ ਵੀ ਸਾਰੇ ਬੰਦਿਆਂ ਨੇ ਪੈਸੇ ਲੈ ਕੇ ਇਹ ਮੂਵੀ ਦੇਖੀ। ਇਸ ਗੱਲ ਦਾ ਜਵਾਬ ਆਪਾਂ ਇਹਦੇ ਤੋਂ ਲੈਣਾ ਆ, ਇਹਦੇ ਤੋਂ ਤੇ ਗਿੱਪੀ ਗਰੇਵਾਲ ਤੋਂ ਲੈਣਾ ਆ। ਇਹਨਾਂ ਨੂੰ ਦੱਸਣਾ ਆ ਵੀ ਤੁਸੀਂ ਸਿੱਖਾਂ ਦੇ ਉੱਪਰ ਫਿਲਮ ਬਣਾ ਕੇ ਸਿੱਖਾਂ ਦੀ ਬਦਨਾਮੀ ਕਰਨੀ ਆ, ਖਾਲਸੇ ਪੰਥ ਦੀ ਬਦਨਾਮੀ ਕਰਨੀ ਆ। ਮੈਂ ਸਾਰੇ ਜਿੰਨੇ ਵੀ ਆਪਣੇ ਬਾਣੇ ਵਾਲੇ ਸਿੰਘ ਆ, ਚਾਹੇ ਇਹਦੇ ਲਾਗੇ ਰਹਿੰਦੇ ਆ, ਦੂਰ ਪਾਰ ਵਾਲੇ, ਸਾਰੇ ਵੀਰ ਇਹਦਾ ਰੱਜ ਕੇ ਵਿਰੋਧ ਕਰੋ। ਇਹਦੇ ਕੋਲੋਂ ਆਪਾਂ ਉਹ ਲਿਸਟ ਲੈਣੀ ਆ ਵੀ ਕਿਹੜੇ ਸਿੰਘਾਂ ਨੇ ਤੇਰੇ ਕੋਲ ਪੈਸੇ ਲਏ ਆ। ਸਾਨੂੰ ਇਹ ਜਵਾਬ ਦਵੇ ਕਿਹੜੇ ਬੰਦਿਆਂ ਨੇ ਪੈਸੇ ਲਾ ਕੇ ਕਾਰਜ ਕੀਤਾ, ਨਾਲੇ ਇਹਨੇ ਪ੍ਰਮੋਸ਼ਨ ਕਿੰਨੇ ਪੈਸਿਆਂ ਦੇ ਵਿੱਚ ਕੀਤੀ ਆ। ਸਾਰੇ ਇਹਨੇ ਸਾਰਿਆਂ ਨੂੰ ਆਪਣੇ ਨਾਲ ਰਲਾ ਲਿਆ। ਆਪਾਂ ਕੋਈ ਪੈਸਾ ਨਹੀਂ ਲਿਆ, ਆਪਾਂ ਸ਼ਰੇਆਮ ਬੈਠੇ ਵਿਰੋਧ ਕੀਤਾ ਆ, ਕਰਦੇ ਰਹਾਂਗੇ ਗਾਂਹ ਵੀ। ਮੈਂ ਆਪਣੇ ਵੀਰਾਂ ਨੂੰ ਕਹੂੰਗਾ, ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰੋ ਇਸ ਮੈਟਰ ਦੇ ਵਿੱਚ। ਮੇਰਾ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਚੁਰਾਨਵੇਂ ਨੌਂ ਇਕਵੰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।